ਲੈ ਮਿੱਤਰੋ, ਸਵੇਰੇ ਸਵੇਰੇ 7:30 ਹੋ ਗਏ ਤੇ ਬੱਦਲ ਦੇਖੋ ਬਈ। ਤੇ ਮੋਟੂ ਕੇ ਲੱਛਣ ਦੇਖੋ ਬਈ, ਮੇਰੇ ਗੈਲ ਜਾਵਾ ਨਾ ਰੋਜ਼, ਉਹ ਰੇਹੜੀ ਕੇ ਗੈਲ ਗੈਲ ਜਾਵਾ। ਤੇ ਉਹ ਦੇਖੋ ਬਈ, ਜਦ ਮੈਂ ਆਪਾਂ ਐ ਬਈ ਮਿੱਤਰੋ, ਤੇ ਬਈ ਥੋੜਾ ਜਿਹਾ ਫਰਸ਼ ਧੋਣ ਲੱਗੇ ਤੇ, ਤੇ ਅੱਧਾ ਕੁ ਧੋਇਆ ਗਿਆ ਤੇ ਬਾਅਦੋਂ ਫੇਰ ਅੱਜ ਫੇਰ ਲਾਈਟ ਭੱਜ ਗਈ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਰਹੀ ਜਿਹੜੀ 5 ਅਗਸਤ ਤੇ 9ਵਾਂ ਮਹੀਨਾ 2025 ਤੇ ਸਵੇਰ ਕੇ ਵੀ 6:30 ਹੋਏ ਆ। ਤੇ ਬੱਦਲ ਦੇਖੋ ਇੱਧਰ ਕਿੰਨਾ ਜ਼ਿਆਦਾ ਬਈ, ਦੇਖੋ ਕਿੰਨਾ ਜ਼ਿਆਦਾ ਬੱਦਲ ਆ ਗਿਆ ਚੜ੍ਹ ਕੇ ਸਵੇਰੇ ਸਵੇਰੇ। ਤੇ ਕੱਲ੍ਹ ਕਾ ਬਈ ਮੀਂਹ ਦੱਸਿਆ ਹੋਇਆ ਤੇ ਬਹੁਤ ਵੀ ਲੋਕਾਂ ਨੂੰ ਟੈਨਸ਼ਨ ਹੋ ਰਹੀ ਹੈ, ਕਿਉਂਕਿ ਝੋਨੇ ਝੋਨੇ ਤੁਹਾਨੂੰ ਪਤਾ ਵੀ ਸਾਰਿਆਂ ਕੇ ਖੜੇ ਆ ਜੇ। ਤੇ ਮੀਂਹ ਕੱਲ੍ਹ ਕਾ ਦੱਸ ਰਖਿਆ ਬਈ 90% ਤੇ ਪਰਸੋਂ ਕਾ ਵੀ ਆ। ਤੇ ਆਪਣੇ ਬਈ 4 ਕਿੱਲੇ ਵਢੇ ਆ ਜੇ ਆਪਣੇ, ਬਾਕੀ ਜੀਰੀ ਇਤਰੀ ਪਈ ਆ। ਤੇ ਬੱਦਲ ਵੀ ਦੇਖ ਲਓ ਸਵੇਰੇ ਸਵੇਰੇ, ਤੇ ਮੀਂਹ ਕੱਲ੍ਹ ਕਾ ਦੱਸਿਆ ਬਈ ਅੱਜ ਆ ਗਿਆ ਦੇਖੋ ਚੜ੍ਹ ਕਾ। ਇੱਧਰ ਮੋਟੂ ਦੇਖ ਲਓ ਬਈ। ਤੇ ਮੱਝਾਂ ਬਈ ਅੱਜ ਇਤਰੀ ਰਹਿ ਗਈਆਂ ਤੀ ਆਪਣੀ। ਲੈ ਮਿੱਤਰੋ, ਸਵੇਰੇ ਸਵੇਰੇ 7:30 ਹੋ ਗਏ ਤੇ ਬੱਦਲ ਦੇਖੋ ਬਈ। ਤੇ ਅੱਜ 5 ਤਰੀਕ ਆ ਬਈ, 5 ਅਕਤੂਬਰ, 9ਵਾਂ ਮਹੀਨਾ 2025। ਤੇ ਬੱਦਲ ਦੇਖੋ ਬਈ। ਤੇ ਇੱਧਰ ਦੇਖ ਲਓ ਬਈ, ਸਵੇਰੇ ਸਵੇਰੇ ਕਿੰਨਾ ਜ਼ਿਆਦਾ ਬੱਦਲ ਆ ਗਿਆ। ਤੇ ਬਈ ਝੋਨੇ ਝੋਨੇ ਹਲੇ ਸਾਰਿਆਂ ਕੇ ਪਏ ਆ ਤੇ ਰੱਬ ਨੂੰ ਬਈ ਐਤਕੀ ਪਤਾ ਨਹੀਂ ਕੀ ਹੋ ਰਿਹਾ। ਤੇ ਕੱਲ੍ਹ ਕਾ ਵੀ ਮੀਂਹ ਦੱਸ ਰਖਿਆ ਸੋਮਵਾਰ ਕਾ, ਅੱਜ ਐਤਵਾਰ ਆ ਤੇ ਕੱਲ੍ਹ ਸੋਮਵਾਰ ਕਾ ਵੀ ਮੀਂਹ ਦੱਸਿਆ ਹੋਇਆ ਬਹੁਤ ਜ਼ਿਆਦਾ, ਤੇ ਪਰਸੋਂ ਕਾ ਵੀ। ਤੇ ਬਾਕੀ ਝੋਨਾ ਬਈ ਆਪਣਾ ਵੀ ਰਹਿ ਰਿਹਾ ਤੇ 4 ਕਿੱਲੇ ਵਢੇ ਤੇ। ਇੱਧਰ ਅੱਜ ਆਪਣੀ ਮੈਸਾਂ ਵੀ ਦੇਖੋ ਇੱਤਰੀ ਰਹਿ ਗਈਆਂ ਨਲਾਣ ਤੇ, ਤੇ ਇੱਤਰੀ ਬੰਨਣੀ ਪਈਆਂ ਆਪਾਂ ਨੂੰ ਬਾਹਰ, ਕਿਉਂਕਿ 6:30 ਵਜੇ ਲਾਈਟ ਭੱਜ ਗਈ ਤੀ ਵੀ ਸਵੇਰੇ। ਤੇ ਇਬ ਆਈ ਆ ਦੇਖੋ, ਇਬ ਆਪਾਂ ਨਲਾ ਕਾ ਮੈਸਾਂ, ਤੇ ਨਲਾਉਂਦੇ ਤਾਂ ਹੈ ਨਹੀਂ ਕਿਉਂਕਿ ਠੰਡ ਹੋ ਰਹੀ ਆ। ਤੇ ਫਰਸ਼ ਫੁਰਸ਼ ਧੋ ਦਈਏ ਤੇ ਫਿਰ ਆਪਾਂ ਕਰਾਂਗੇ ਇੱਧਰ ਟੋਕਾ। ਤੇ ਇੱਧਰ ਫਿਰ ਆਪਾਂ ਵੀ ਕਰਦੇ ਹਾਂ ਟੋਕਾ, ਤੇ ਟੋਕਾ ਟੋਕਾ ਕਰਕੇ ਫਿਰ ਤੂੜੀ ਲੈ ਕੇ ਆਣੀ ਆ। ਤੇ ਤੂੜੀ ਤਾੜੀ ਲਿਆ ਕੇ ਫਿਰ ਬਈ ਤੁਹਾਨੂੰ ਦਿਖਾਵਾਂਗੇ ਆਪਾਂ ਝੋਨਾ, ਤੇ ਬਣੇ ਰਹੋ ਵੀਡੀਓ ਦੇ ਨਾਲ। ਐ ਬਈ ਮਿੱਤਰੋ, ਤੇ ਬਈ ਥੋੜਾ ਜਿਹਾ ਫਰਸ਼ ਧੋਣ ਲੱਗੇ ਤੇ, ਤੇ ਅੱਧਾ ਕੁ ਧੋਇਆ ਗਿਆ ਤੇ ਬਾਅਦੋਂ ਫੇਰ ਅੱਜ ਫੇਰ ਲਾਈਟ ਭੱਜ ਗਈ ਵਾ। ਤੇ ਇੰਨਾ ਕੁ ਧੋ ਦਿਆ ਤਾ, ਇੰਨਾ ਕੁ ਰਹਿ ਗਿਆ ਤਾ। ਤੇ ਇੱਧਰ ਟੋਕਾ ਵੀ ਰਹਿ ਗਿਆ ਬਈ ਆਪਣਾ ਇੱਧਰ ਹੀ। ਤੇ ਲਾਈਟ ਬਈ ਇੱਧਰ ਹੀ ਤੰਗ ਕਰਾਈ ਕਿਉਂਕਿ ਬੱਦਲ ਹੋ ਰਿਹਾ ਦੇਖੋ ਬਹੁਤ ਜ਼ਿਆਦਾ। ਸਵੇਰੇ ਸਵੇਰੇ ਬੱਦਲ ਚੜ੍ਹ ਕੇ ਆ ਗਿਆ ਦੇਖੋ ਵੀ 6 ਵਜੇ। ਤੇ ਕੱਲ੍ਹ ਕਾ ਵੀ ਮੀਂਹ ਦੱਸਿਆ ਹੋਇਆ ਤੇ ਅੱਜ ਕਾ ਵੈਸੇ ਹੈ ਨਹੀਂ ਤਾਂ ਮੀਂਹ, ਪਰ ਬੱਦਲ ਹੋ ਰਿਹਾ ਵੀ ਕੋਈ ਪਤਾ ਨਹੀਂ। ਤੇ ਕੱਲ੍ਹ ਕਾ ਵੀ ਨੈਟ ਪਾ ਮੀਂਹ ਦੱਸਿਆ ਉਹ ਕੱਲ੍ਹ ਔਰ ਪਰਸੋਂ ਕਾ। ਤੇ ਅੱਜ 5 ਤਰੀਕ ਆ, 6-7 ਕਾ ਮੀਂਹ ਦੱਸਿਆ ਬਈ, ਐਤਵਾਰ ਅੱਜ, ਸੋਮਵਾਰ ਮੰਗਲਵਾਰ ਕਾ। ਤੇ ਬਾਕੀ ਦੇਖਦੇ ਆਂ ਬਈ ਆਪਾਂ ਕੰਮ ਕੁਮ ਨਿਬੇੜ ਕੇ ਤੇ ਫਿਰ ਚੱਲਦੇ ਆਂ ਆਪਾਂ ਜੀਰੀ ਦੇਖਾਂਗੇ ਵੀ ਅੱਜ ਵਢਾਣੀ ਹੈ ਕਿ ਨਹੀਂ, ਤੇ ਫਿਰ ਚੱਲਾਂਗੇ। ਤੇ ਮੋਟੂ ਦੇਖ ਲਓ ਬਈ, ਤੇ ਇੱਧਰ ਆਪਣੀ ਦੇਖੋ ਦੋ ਕੁੱਤੀਆਂ ਪਾਣੀ ਪੀ ਰਹੀਆਂ। ਤੇ ਫਿਰ ਚੱਲਾਂਗੇ ਵੀ ਮੋਟੂ ਆਪਣੇ ਗੈਲ ਜਾ ਕਾ, ਕਿਉਂਕਿ ਆਪਣੇ ਵੇਟ ਕਰ ਰਿਹਾ ਵੀ ਕਰ ਰੇਹੜੀ, ਕਿਉਂਕਿ ਆਪਣੇ ਰੋਜ਼ ਆ ਘੁੰਮਣ ਬਈ। ਮੋਟੂ ਕੇ ਲੱਛਣ ਦੇਖੋ ਬਈ, ਮੇਰੇ ਗੈਲ ਜਾਵਾ ਨਾ ਰੋਜ਼, ਉਹ ਰੇਹੜੀ ਕੇ ਗੈਲ ਗੈਲ ਜਾਵਾ। ਤੇ ਉਹ ਦੇਖੋ ਬਈ, ਜਦ ਮੈਂ ਆਪਾਂ ਇੱਧਰ ਨੂੰ ਜਾਵਾਂਗੇ, ਫੇਰ ਆਪਣੇ ਗੈਲ ਇੱਧਰ ਨੂੰ ਭੱਜਾ ਦੇਖਿਓ। ਤੇ ਜਦ ਆਪਾਂ ਉੱਧਰ ਨੂੰ ਜਾਵਾਂਗੇ ਤੇ ਆਪਾਂ ਇੱਧਰ ਨੂੰ ਜਾ ਰਹੇ ਹਾਂ ਵੀ ਦੇਖਿਓ। ਆਹ ਦੇਖੋ ਬਈ, ਮੇਰੇ ਤੇ ਪਹਿਲਾਂ ਭੱਜ ਗਿਆ ਤੇ ਇੱਧਰ ਤੇ ਆਪਾਂ ਜਾਂਦੇ ਨਹੀਂ, ਦੇਖੀ ਵਾਪਸ ਆ ਜਾਵਾਂਗੇ। ਤੇ ਆਪਾਂ ਇੱਧਰ ਨੂੰ ਜਾ ਰਹੇ ਹਾਂ।
ਤੇ ਉਹ ਦੇਖੋ ਬਈ ਇੱਧਰ ਨੂੰ ਆ ਗਿਆ ਤੇ ਉਹ ਦੇਖੋ, ਤੇ ਉਹ ਦੇਖੋ ਲੱਛਣ। ਚਲੀਏ। ਤੇ ਬਾਈ ਆਪਾਂ ਤੂੜੀ ਤਾੜੀ ਲੈ ਕੇ ਟੁੱਕ ਟੁੱਕ ਕਰਦੀ ਆ ਤੇ ਇਸ ਤੇ ਬਾਅਦ ਹੀ ਆਪਾਂ ਦੇਖਦੇ ਆ। ਤੇ ਆਪਾਂ ਨਦੀ ਵਾਲਾ ਖੇਤ ਆਏ ਤੇ, ਤੇ ਬਾਕੀ ਕੀ ਬਣਦਾ ਦੇਖਦੇ ਆ ਬਾਈ, ਜੀਰੀ ਵਢਾਈਏ ਕਿ ਨਾ, ਕਿ ਬੱਦਲ ਤਾਂ ਹੋ ਰਿਹਾ ਬਹੁਤ ਜ਼ਿਆਦਾ ਤੇ ਜੀਰੀ ਵੀ ਬਾਈ ਬਹੁਤ ਜ਼ਿਆਦਾ ਨਰਮ ਹੈ, ਇਸ ਕਰਕੇ ਆਪਾਂ ਵਢਾ ਨਹੀਂ ਸਕਦੇ। ਤੇ ਬਾਕੀ ਦੇਖਦੇ ਆ ਕੀ ਬਣਦਾ ਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਧਰ ਆਪਾਂ ਨਦੀ ਵਾਲੇ ਖੇਤਾਂ 'ਚ ਆਏ ਤੇ ਤੁਹਾਨੂੰ ਦਿਖਾਉਂਦੇ ਆ। ਬਾਈ ਇੱਧਰ ਆਏ ਤੇ ਆਪਾਂ ਅੱਜ ਘੁੰਮਣ ਤੇ ਉਹ ਆਪਣਾ ਕਾਲੂ ਆ ਨਾਲ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਵੀਰੋ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤੁਹਾਨੂੰ ਜ਼ਰੂਰ ਪਾ ਕੇ ਦਿਖਾਵਾਂਗੇ ਬਲੌਗ ਅਗਲਾ। ਤੇ ਜੇ ਜੀਰੀ ਵਢਾਈ ਆਪਾਂ ਨੇ।